ਸ਼ਿਵ ਸੈਨਾ ਲਿਓਨ ਪੰਜਾਬ ਤੇ ਜੰਮੂ ਐਂਡ ਕਸ਼ਮੀਰ ਦੇ ਪ੍ਰਭਾਰੀ ਵਿਨੀ ਵਰਮਾ ਹੋਣਾਂ ਦੇ ਵੱਲੋਂ ਐਸ ਐਸ ਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਹੋਣਾਂ ਨੂੰ ਮੰਗ ਪੱਤਰ ਦਿੱਤਾ ਗਿਆ ਹੁੱਕਾ ਬਾਰ ਬੰਦ ਕਰਵਾਉਣ, ਅ, ਹੋਟਲ ਮਾਲਕਾਂ ਦੇ ਉੱਤੇ ਕਾਰਵਾਈ ਕਰਨ ਦੇ ਲਈ। ਤਾਂ ਦੱਸ ਦਈਏ, ਉਹਨਾਂ ਦਾ ਕਹਿਣਾ ਸੀਗਾ ਕਿ ਜਿੱਥੇ ਪੰਜਾਬ ਸਰਕਾਰ ਪਿਛਲੇ ਦਿਨੀਂ ਤੋਂ ਲਗਾਤਾਰ ਜਿਹੜੇ ਨਸ਼ਿਆਂ ਦੇ ਠੱਲ੍ਹ ਪਾਉਣ ਦੇ ਉਪਰਾਲੇ ਜਿਹੜੇ ਉਹਨਾਂ ਦੇ ਵੱਲੋਂ ਕੀਤੇ ਜਾ ਰਹੇ ਨੇ, ਉੱਥੇ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਕੁਝ ਹੋਟਲ ਡਿਸਟ੍ਰਿਕਟ ਪਠਾਨਕੋਟ ਦੇ ਅਜਿਹੇ ਨੇ, ਕੁਝ ਰੈਸਟੋਰੈਂਟ ਅਜਿਹੇ ਨੇ ਜਿੱਥੇ ਹੁੱਕਾ ਬਾਰ ਦਾ ਜਿਹੜਾ ਪ੍ਰਯੋਗ ਜਿਹੜਾ ਇਸਤੇਮਾਲ ਜਿਹੜਾ ਕੀਤਾ ਜਾਂਦਾ, ਜਿਹਦੇ ਵਿੱਚ ਜ਼ਹਿਰੀਲੀ ਚੀਜ਼ ਜਿਹੜੀ ਮਿਲਾਈ ਜਾਂਦੀ ਹੈ ਤਾਂ ਸਾਡੇ ਆਉਣ ਵਾਲੇ ਜਿਹੜੇ ਬੱਚੇ ਦੇਸ਼ ਦਾ ਭਵਿੱਖ ਨੇ, ਉਹਨਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਜਿਹੜਾ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਸੀਗਾ ਕਿ ਵੱਡਾ ਆਸ਼ਵਾਸਨ ਜਿਹੜਾ ਐਸਐਸਪੀ ਪਠਾਨਕੋਟ ਹੋਣਾਂ ਵੱਲੋਂ ਦਿੱਤਾ ਗਿਆ, ਜਿੱਥੇ ਉਹਨਾਂ ਵੱਲੋਂ ਕਿਹਾ ਗਿਆ ਕਿ ਬਣਦੀ ਕਾਰਵਾਈ ਇਹਨਾਂ ਦੇ ਉੱਤੇ ਜਿਹੜੀ ਕੀਤੀ ਜਾਵੇਗੀ। ਇਸ ਮੌਕੇ ਕੀ ਕੁਝ ਕਹਿਣਾ ਹੈ ਵਿਨੀ ਵਰਮਾ ਹੋਣਾਂ ਦਾ ਤੇ ਉਹਨਾਂ ਸਹਿਯੋਗੀ ਦਾ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੇ ਜ਼ੁਬਾਨੀ।
ਸਭ ਤੋਂ ਪਹਿਲੇ ਜੈ ਸ਼੍ਰੀ ਰਾਮ ਜੀ, ਸਨਾਤਨ ਧਰਮ ਕੀ ਜੈ। ਸਾਡੇ ਰਾਸ਼ਟਰੀ ਸੁਪਰੀਮੋ ਅਮਿਤ ਅਰੋੜਾ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਅੱਜ ਇੱਕ ਮੰਗ ਪੱਤਰ ਮਾਨਯੋਗ ਸਾਡੇ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਜੀ ਨੂੰ ਦਿੱਤਾ ਹੈ ਔਰ ਮੰਗ ਪੱਤਰ ਦੇ ਬੜੇ ਸਾਫ਼ ਸ਼ਬਦਾਂ ਦੇ ਵਿੱਚ ਲਿਖਿਆ, ਜਿੱਥੇ ਕਿ ਪੰਜਾਬ ਸਰਕਾਰ ਨਸ਼ੇ ਦੇ ਖਿਲਾਫ ਵਧੀਆ ਕੰਮ ਕਰ ਰਹੀ ਹੈ ਔਰ ਸਾਡੀ ਪੰਜਾਬ ਪੁਲਿਸ ਪਠਾਨਕੋਟ ਨਸ਼ੇ ਦੇ ਵੱਡੇ ਵੱਡੇ ਸੌਦਾਗਰਾਂ ਨੂੰ ਸਲਾਖਾਂ ਦੇ ਪਿੱਛੇ ਭੇਜ ਰਹੀ ਹੈ, ਪਰ ਇੱਕ ਨਸ਼ਾ ਜਿਹਦਾ ਨਾਮ ਹੁੱਕਾ, ਜਿਹੜਾ ਅੱਜ ਕੱਲ੍ਹ ਦੇ ਸਾਡੇ ਬੱਚੇ ਸੋਲਾਂ ਸਾਲ ਤੋਂ ਲੈ ਕੇ ਚੌਵੀ ਪੱਚੀ ਸਾਲਾਂ ਤੱਕ ਇਸ ਨਸ਼ੇ ਦਾ ਜਿਹੜਾ ਸੇਵਨ ਕਰ ਰਿਹਾ ਹੈ, ਪਰ ਇਹ ਹੁੱਕਾ ਜਿਹੜਾ ਹੈ ਪੰਜਾਬ ਸਰਕਾਰ ਵੱਲੋਂ ਇਹਦੇ ਤੇ ਰੋਕ ਲਗਾਈ ਗਈ ਹੈ, ਪਰ ਹੋਟਲਾਂ ਦੇ ਜਿਹੜੇ ਮਾਲਿਕ ਨੇ ਜਾਂ ਕਲੱਬ ਹੈ ਜਾਂ ਰੈਸਟੋਰੈਂਟ ਹੈ, ਉੱਥੇ ਵੇਖਣ ਚ ਆਇਆ ਕਿ ਪਰਦੇ ਦੇ ਪਿੱਛੇ ਹੁੱਕਾ ਜਿਹੜਾ ਹੈ, ਭਾਰੀ ਮਾਤਰਾ ਦੇ ਵਿੱਚ ਬੱਚਿਆਂ ਕੋਲ ਪ੍ਰਯੋਗ ਕਰਵਾਇਆ ਜਾ ਰਿਹਾ ਹੈ, ਜਿਹੜੇ ਸਰਾਸਰ ਗਲਤ ਹੈ। ਬੱਚਿਆਂ ਦਾ ਇਹਦੇ ਵਿੱਚ ਨੁਕਸਾਨ ਹੋ ਸਕਦਾ ਹੈ, ਕਿਉਂਕਿ ਇਹ ਬੱਚੇ ਜਿਹੜੇ ਆ ਇਹਨਾਂ ਦਾ ਕੋਈ ਫਿਊਚਰ ਨਹੀਂ ਹੋ ਸਕਦਾ, ਕਿਉਂਕਿ ਜਿਸ ਕਾਰਨ ਇਹ ਹੁੱਕੇ ਦੇ ਆਦੀ ਹੋ ਚੁੱਕੇ ਆ। ਉਹਦੇ ਰਿਗਾਰਡਿੰਗ ਅਸੀਂ ਮੰਗ ਪੱਤਰ ਦਿੱਤਾ ਔਰ ਅਸੀਂ ਕਿਹਾ ਕਿ ਇਹਨਾਂ ਜਿਹੜੇ ਹੁੱਕੇ ਦਾ ਪਰਦੇ ਦੇ ਪਿੱਛੇ ਪ੍ਰਯੋਗ ਕਰਵਾ ਰਹੇ ਨੇ, ਇਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇ। ਔਰ ਵੇਖਣ 'ਚ ਇਹ ਵੀ ਆਇਆ ਕਿ ਗਾਂਧੀ ਚੌਂਕ ਦੇ ਵਿੱਚ ਕੁਝ ਦੁਕਾਨਾਂ ਹੈਗੀਆਂ ਪਾਨ ਵਾਲੀਆਂ, ਜਿਹੜੇ ਹੁੱਕੇ ਨੂੰ ਵੇਚ ਰਹੇ ਨੇ, ਉਹ ਵੀ ਉਹਨਾਂ ਅੱਗੇ ਵੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਵੇਚਣਾ ਬੰਦ ਕਰ ਦਿਓ, ਨਹੀਂ ਤੇ ਤੁਹਾਡੇ ਤੇ ਕਾਰਵਾਈ ਕਰਾਵਾਂਗੇ। ਦੇਖੋ, ਮਾਨਯੋਗ ਸਾਡੇ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਜੀ ਇੱਕ ਤੇ ਬਹੁਤ ਵਧੀਆ ਇਨਸਾਨ ਨੇ, ਹਰ ਇੱਕ ਕਿਸੇ ਦੀ ਸੁਣਦੇ ਨੇ, ਪਰ ਅਸੀਂ ਵੀ ਅੱਜ ਆਪਣੀ ਬੇਨਤੀ ਲੈ ਕੇ ਉਹਨਾਂ ਕੋਲ ਪਹੁੰਚੇ ਸੀ, ਪਰ ਉਹਨਾਂ ਨੇ ਬਹੁਤ ਵਧੀਆ ਆਸ਼ਵਾਸਨ ਦਿੱਤਾ ਹੈ ਕਿ ਅਗਰ ਕੋਈ ਇਹੋ ਜਿਹੀ ਵੇਖਣ ਚ ਆਇਆ ਕਿ ਜੇ ਕੋਈ ਹੋਟਲ ਦੇ ਵਿੱਚ ਹੁੱਕੇ ਦਾ ਪ੍ਰਯੋਗ ਕਰਵਾ ਰਿਹਾ ਹੈ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਏਗੀ। ਅਗਰ ਇਹਨਾਂ ਲੋਕਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਮੈਂ ਆਪਣੀ ਟੀਮ ਲੈ ਕੇ ਇਹਨਾਂ ਦਾ ਲਾਈਵ ਜਿਹੜਾ ਆਪਰੇਸ਼ਨ ਕਰਾਂਗਾ ਔਰ ਜਿੱਥੇ ਜਿੱਥੇ ਲੋਕ ਹੁੱਕੇ ਦਾ ਜਿਹੜਾ ਪ੍ਰਯੋਗ ਕਰਵਾ ਰਹੇ ਹੋਣਗੇ, ਉਹਨਾਂ ਤੇ ਉੱਥੇ ਬਣਦੀ ਕਾਰਵਾਈ ਕਰਾਵਾਂਗਾ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਮੈਂ ਸ਼ਿਵ ਸੈਨਾ ਲਾਇਨ ਦਾ ਪ੍ਰਧਾਨ ਰੂਪਲਾਲ। ਅੱਜ ਅਸੀਂ ਐਸਐਸਪੀ ਸਾਹਿਬ ਕੋਲ ਆਏ ਸੀਗੇ ਮੰਗ ਪੱਤਰ ਲੈ ਕੇ ਨਸ਼ੇ ਦੇ ਖਿਲਾਫ, ਜੋ ਕਿ ਹੁੱਕਾ ਵੇਚ ਰਹੇ ਹਨ, ਜੋ ਆਉਣ ਵਾਲੇ ਬੱਚਿਆਂ ਦਾ ਫਿਊਚਰ ਆ, ਉਹਦਾ ਫਿਊਚਰ ਖਰਾਬ ਨਾ ਹੋਵੇ। ਔਰ ਐਸਐਸਪੀ ਸਾਹਿਬ ਨੇ ਹਮੇਂ ਦਿਲਾਸਾ ਦਿਆ, ਇਸ ਉੱਪਰ ਸਖਤ ਕਾਰਵਾਈ ਕੀਤੀ ਜਾਏਗੀ। ਹੋਟਲਾਂ ਦੇ ਵਿੱਚ ਕੀਤਾ ਜਾ ਰਿਹਾ, ਰੈਸਟੋਰੈਂਟਾਂ 'ਚ, ਕਲੱਬਾਂ ਦੇ ਵਿੱਚ ਹੋ ਰਿਹਾ, ਜੋ ਛੋਟੇ ਬੱਚੇ ਆ, ਯਾਨੀ ਕਿ ਸੋਲਾਂ ਸਾਲ ਤੋਂ ਲੈ ਕੇ ਚੌਵੀ ਸਾਲ ਤੱਕ, ਇਹਦਾ ਭਵਿੱਖ ਖਰਾਬ ਹੋ ਰਿਹਾ। ਇਸ ਕਰਕੇ ਅਸੀਂ ਮੰਗ ਪੱਤਰ ਦਿੱਤਾ ਹੈਗਾ ਐਸਪੀ ਸਾਹਿਬ ਕੋ।
ਅਸੀਂ ਤਾਂ ਇਹੀ ਕਹਿੰਦੇ ਆ ਕਿ ਅਗਰ ਇਹ ਜਿੰਨੇ ਮਾਲਕ ਹੈਗੇ ਨੇ, ਅਗਰ ਇਹ ਨਹੀਂ ਬੰਦ ਕਰਦੇ, ਅਸੀਂ ਇਸ ਤੋਂ ਅੱਗੇ ਹੋਰ ਕਾਰਵਾਈ ਕਰਾਂਗੇ।